ਤੇ ਮੀਟਿੰਗਾਂ ਸਮੇਂ-ਸਮੇਂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਲੈ ਰਹੇ ਨੇ। ਕੱਲ ਦੇਰ ਰਾਤ ਵੀ ਮੀਟਿੰਗ ਹੋਈ ਹੈ। ਕੀ ਸਮਝਦੇ ਹੋ ਕਿ ਅਜਿਹੇ ਸਮੇਂ ਦੇ ਵਿੱਚ ਇਹਨਾਂ ਮੀਟਿੰਗਾਂ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆ ਰਿਹਾ, ਕਿੰਨੀਆਂ ਇੰਪੋਰਟੈਂਟ ਨੇ ਇਹ ਮੀਟਿੰਗਾਂ?
ਪਾਰਟੀਆਂ ਦੀ ਗੱਲ ਕਰ ਲਈਏ, ਵੱਖ-ਵੱਖ ਸੂਬਿਆਂ ਦੀ ਗੱਲ ਕਰ ਲਈਏ, ਮੁੱਖ ਮੰਤਰੀਆਂ ਦੀ ਗੱਲ ਕਰ ਲਈਏ, ਸੂਬਿਆਂ ਦੀਆਂ ਸਰਕਾਰਾਂ ਦੀ ਗੱਲ ਕਰ ਲਈਏ, ਸਾਰੀਆਂ ਇੱਕੋ ਹੀ ਬੋਲੀ ਬੋਲਦੀਆਂ ਕਿ ਇਸ ਸਥਿਤੀ ਦੇ ਵਿੱਚ ਅਸੀਂ ਆਪਣੀ ਫੌਜ ਦੇ ਨਾਲ ਖੜੇ ਹਾਂ। ਕਿ ਜਿਸ ਕਦਰ ਸਕੂਲ ਬੰਦ ਕੀਤੇ ਗਏ ਹੈ, ਕਾਲਜ ਬੰਦ ਕੀਤੇ ਗਏ, ਯੂਨੀਵਰਸਿਟੀਆਂ ਛੁੱਟੀਆਂ ਕੀਤੀਆਂ ਗਈਆਂ, ਆਈਏਐਸ ਅਧਿਕਾਰੀਆਂ ਦੀਆਂ ਛੁੱਟੀਆਂ ਬੰਦ ਕਰ ਦਿੱਤੀਆਂ ਗਈਆਂ, ਪੁਲਿਸ ਦੀਆਂ ਛੁੱਟੀਆਂ ਬੰਦ ਕਰ ਦਿੱਤੀਆਂ ਗਈਆਂ।
ਤੁਸੀਂ ਇਸ ਜਗ੍ਹਾ ਤੇ ਕੀ ਮੰਨਦੇ ਹੋ ਕਿ ਜਿਹੜਾ ਪਾਕਿਸਤਾਨ ਹੈ ਉਹ ਭਾਰਤ ਦੇ ਸਾਹਮਣੇ ਕਿਸ ਸਥਿਤੀ ਤੇ ਫਿਲਹਾਲ ਖੜਾ ਹੈ? ਜੇਕਰ ਹਾਲਾਤ ਵਿਗੜਦੇ ਨੇ, ਪਾਕਿਸਤਾਨ ਸਰੈਂਡਰ ਕਰਨ ਦੇ ਲਈ ਤਿਆਰ ਹੋਏਗਾ?
ਉਹਨੇ ਪਹਿਲਗਾਮ ਦੀ ਉਸਨੇ ਵੀ ਨਿਖੇਧੀ ਕੀਤੀ ਜੋ ਵੀ ਵਾਪਰਿਆ। ਕਹਿੰਦੇ ਭਾਰਤ ਨੇ ਚਾਹਿਆ ਤੇ ਭਾਰਤ ਨੇ ਆਪਣਾ ਉਸ ਪਹਿਲਗਾਮ ਦਾ ਬਦਲਾ ਵੀ ਲੈ ਲਿਆ ਤੇ ਪਾਕਿਸਤਾਨ ਨੇ ਵੀ ਜੋ ਕੁਝ ਹੀ ਕਰਕੇ ਦਿਖਾਤਾ। ਕਹਿੰਦੇ ਹੁਣ ਇਹ ਲੜਾਈ ਬੰਦ ਹੋਣੀ ਚਾਹੀਦੀ ਹੈ।
ਅੱਜ ਪੰਜਾਬ ਕੈਬਨਿਟ ਦੀ ਬੈਠਕ ਹੋਈ ਹੈ, ਮੁੱਖ ਮੰਤਰੀ ਸਾਹਿਬ ਖੁਦ ਸੰਬੋਧਨ ਕਰਨ ਪਹੁੰਚੇ। ਉਸ ਤੋਂ ਬਾਅਦ ਉਹਨਾਂ ਨੇ ਕਾਫੀ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਇਸ ਲੜਾਈ ਦੇ ਵਿੱਚ ਹੋਰ ਜਿਹੜੀਆਂ ਤਕਨੀਕਾਂ ਵਰਤੀਆਂ ਜਾਣਗੀਆਂ, ਉਹਨਾਂ ਬਾਰੇ ਜ਼ਰੂਰ ਦੱਸੋ।
ਜਿੱਦਾਂ ਦੀ ਸਥਿਤੀ ਬਣੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਬੜੀ ਸਾਫ਼ ਕਹੀ ਹੈ। ਉਹ ਕਹਿੰਦੇ ਕਿ ਪੰਜਾਬ ਇਸ ਸੰਕਟ ਦੀ ਘੜੀ 'ਚ ਡਟ ਕੇ ਫੌਜ ਦੇ ਨਾਲ ਖੜਾ ਹੈ।
Dallewal ਸਾਹਿਬ ਉਹਨਾਂ ਨੇ ਇੱਕ ਅਹਿਮ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਕਿ ਜਿੰਨਾ ਚਿਰ ਇਹ ਸਿਚੁਏਸ਼ਨ ਬਣੀ ਹੋਈ ਹੈ, ਅਸੀਂ ਸਰਕਾਰ ਦੇ ਨਾਲ ਆ, ਅਸੀਂ ਕਿਸੇ ਵੀ ਤਰੀਕੇ ਦਾ ਤਣਾਅ ਜਿਹੜਾ ਉਹ ਨਹੀਂ ਚਾਹੁੰਦੇ, ਇਸ ਲਈ ਅਸੀਂ ਸਮਰਥਨ ਕਰਦੇ ਹਾਂ।
ਪੰਦਰਾਂ ਦਿਨਾਂ ਤੋਂ ਬਾਅਦ ਕਹਿੰਦੇ ਹਾਲਾਤ ਚੰਗੇ ਹੋਣਗੇ, ਫਿਰ ਕਿਸਾਨੀ ਮੁੱਦਿਆਂ ਦੀ ਗੱਲ ਕਰਾਂਗੇ। ਮੈਂ ਸਮਝਦਾ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਨੇ ਬੜਾ ਸੂਝ-ਬੂਝ ਵਾਲਾ ਇੱਕ ਫੈਸਲਾ ਲਿਆ। ਵੈਸੇ ਤਾਂ ਸਮੁੱਚਾ ਸਾਰੇ ਦੇਸ਼ ਦਾ ਹੀ ਫੈਸਲਾ ਹੈ, Dallewal ਸਾਹਿਬ ਵੀ ਉਹਦਾ ਇੱਕ ਹਿੱਸਾ ਹੈ।
ਸਤਿ ਸ਼੍ਰੀ ਅਕਾਲ ਜੀ, ਨਿਊਜ਼ ਬਿਹਾਈਂਡ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ। ਵਿਸ਼ਾ ਬਹੁਤ ਅਹਿਮ ਹੈ ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਬਣੇ ਹੋਏ ਨੇ, ਜਿਸ ਤਰ੍ਹਾਂ ਦਾ ਤਣਾਅ ਇਸ ਸਮੇਂ ਸਰਹੱਦੀ ਸੂਬਿਆਂ ਤੇ ਬਣਿਆ ਹੋਇਆ, ਉਹ ਬਹੁਤ ਹੀ ਚਿੰਤਾ ਵਾਲਾ ਵਿਸ਼ਾ ਹੈ। ਕੱਲ ਦੇਰ ਰਾਤ ਜਿਸ ਤਰ੍ਹਾਂ ਦੀ ਕਾਰਵਾਈ ਭਾਰਤ ਵੱਲੋਂ ਮੁੜ ਤੋਂ ਪਾਕਿਸਤਾਨ ਤੇ ਕੀਤੀ ਗਈ, ਜਿਸ ਦਾ ਜਵਾਬ ਵੀ ਪਾਕਿਸਤਾਨ ਦੇ ਰਿਹਾ, ਪਰ ਕਿਤੇ ਨਾ ਕਿਤੇ ਡਿਫੈਂਸ ਸਿਸਟਮ ਕਮਜ਼ੋਰ ਹੋਣ ਦੇ ਕਰਕੇ ਪਾਕਿਸਤਾਨ ਹੈ ਜਿਹੜਾ ਉਹ ਇੰਡੀਆ ਦੇ ਅੱਗੇ ਗੋਡੇ ਟੇਕਦਾ ਨਜ਼ਰ ਆ ਰਿਹਾ। ਹਾਲਾਂਕਿ ਅਫੀਸ਼ੀਅਲ ਗੋਡੇ ਨਹੀਂ ਟੇਕੇ ਹਾਲੇ ਤੱਕ, ਪਰ ਫਿਰ ਵੀ ਕਮਜ਼ੋਰ ਹੈ ਜਿਹੜਾ ਉਹ ਪਾਕਿਸਤਾਨ ਜ਼ਰੂਰ ਪਿਆ ਹੋਇਆ, ਜਿਸ ਕਰਕੇ ਉਹਨਾਂ ਦੀ ਇਕਨੋਮੀ ਹੈ ਜਿਹੜੀ ਉਹ ਵੀ ਦਿਨ ਬ ਦਿਨ ਡਿੱਗ ਰਹੀ ਹੈ ਤੇ ਹੋਰ ਵੀ ਬੜੀਆਂ ਚੀਜ਼ਾਂ ਦਾ ਸਾਹਮਣਾ ਪਾਕਿਸਤਾਨ ਕਰ ਰਿਹਾ। ਤੇ ਭਾਰਤ ਇਸ ਸਮੇਂ ਜਿਵੇਂ ਪੰਜਾਬੀ 'ਚ ਆਪਾਂ ਕਹਿੰਦੇ ਕਿ ਪਾਕਿਸਤਾਨ ਦੀ ਹਿੱਕ ਤੇ ਗੋਡਾ ਰੱਖੀ ਬੈਠਾ ਹੈ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ, ਵਿਚਾਰ ਚਰਚਾ ਕਰਾਂਗੇ ਉਹਨਾਂ ਦੇ ਨਾਲ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਬੜਾ ਧੰਨਵਾਦ, ਮਿਹਰਬਾਨੀ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਇਹਦੇ ਬਾਰੇ ਕੋਈ ਰਾਏ ਨਹੀਂ ਕਿ ਕੌਮੀ ਪੱਧਰ ਉੱਤੇ ਬਹੁਤ ਵੱਡਾ ਮੁੱਦਾ ਹੈ, ਇਸ ਮੁੱਦੇ ਤੇ ਆਪਾਂ ਲਓ ਸਵਾਲ।
ਜੀ। ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਹਾਲਾਤ ਸੁਖਾਵੇਂ ਨਹੀਂ ਹੈ, ਮਾਹੌਲ ਤਣਾਅਪੂਰਨ ਬਣਿਆ ਹੋਇਆ, ਪਰ ਇਸ ਸਭ ਦੇ ਵਿਚਕਾਰ ਇੱਕ ਪਾਸੇ ਮੀਟਿੰਗ ਹੈ ਜਿਹੜੀ ਸੁਰੱਖਿਆ ਸਮੀਖਿਆ ਮੀਟਿੰਗ ਅਮਿਤ ਸ਼ਾਹ ਉਹਨਾਂ ਨੇ ਕੀਤੀ, ਰਾਜਨਾਥ ਸਿੰਘ ਨੇ ਉਹਨਾਂ ਨੇ ਵੀ ਮੀਟਿੰਗ ਲਈ ਹੈ। ਇਸ ਤੋਂ ਇਲਾਵਾ ਜੇਪੀ ਨੱਡਾ ਨੇ ਜੋ ਕਿ ਪ੍ਰਧਾਨ ਨੇ ਉਹਨਾਂ ਵੱਲੋਂ ਵੀ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ ਤੇ ਮੀਟਿੰਗਾਂ ਸਮੇਂ-ਸਮੇਂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਲੈ ਰਹੇ ਨੇ। ਕੱਲ੍ਹ ਦੇਰ ਰਾਤ ਵੀ ਮੀਟਿੰਗ ਹੋਈ ਹੈ। ਕੀ ਸਮਝਦੇ ਹੋ ਕਿ ਅਜਿਹੇ ਸਮੇਂ ਦੇ ਵਿੱਚ ਇਹਨਾਂ ਮੀਟਿੰਗਾਂ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆ ਰਿਹਾ, ਕਿੰਨੀਆਂ ਇੰਪੋਰਟੈਂਟ ਨੇ ਇਹ ਮੀਟਿੰਗਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਨੇ ਜਿਹੜੇ ਉਹ ਸਖਤੀ ਨਾਲ ਲਏ ਜਾ ਸਕਦੇ ਨੇ?
ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ ਭਾਰਤ ਦੀ ਔਰ ਪਾਕਿਸਤਾਨ ਦੀ, ਜਿਸ ਕਦਰ ਜਿਹੜਾ ਇੱਕ ਤਰ੍ਹਾਂ ਦਾ ਚਾਹੇ ਐਲਾਨੀਆ ਜਿਹੜਾ ਹੈਗਾ ਹਰ ਪੱਧਰ ਤੇ ਯੁੱਧ ਨਹੀਂ ਹੈ, ਪਰ ਯੁੱਧ ਤੋਂ ਘੱਟ ਵੀ ਨਹੀਂ ਜੋ ਕੁਝ ਵਾਪਰ ਰਿਹਾ। ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ, ਬਾਰਡਰ ਦਾ ਤਣਾਅ ਹੈ ਹੀ ਹੈ, ਪਰ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਪਾਕਿਸਤਾਨ ਜਿੱਦਾਂ ਦਾ ਸਾਡਾ ਗੁਆਂਢੀ ਟੱਕਰ ਗਿਆ, ਕਈ ਵਾਰ ਕਹਿੰਦੇ ਕਿ ਗੁਆਂਢੀ ਆਪਣੀ ਮਰਜ਼ੀ ਨਾਲ ਨਹੀਂ ਚੁਣੇ ਜਾਂਦੇ ਤੇ ਗੁਆਂਢੀ ਜੇ ਮਾੜਾ ਟੱਕਰ ਜੇ, ਮਲੰਗ ਟੱਕਰ ਜੇ, ਤਾਂ ਉਹਦੇ ਨਾਲ ਦੀ ਪਰੇਸ਼ਾਨੀ ਕੋਈ ਨਹੀਂ ਹੁੰਦੀ।
ਜੀ ਹੂੰ ਬਿਲਕੁਲ।
ਪਾਕਿਸਤਾਨ ਹਰ ਪੱਖ ਤੋਂ ਗੁਰਬਤ ਦਾ ਸਾਹਮਣਾ ਕਰ ਰਿਹਾ ਹੈ, ਜਮਹੂਰੀਅਤ ਨਾਂ ਦੀ ਚੀਜ਼ ਨਹੀਂ, ਫੌਜ ਦੇ ਹਵਾਲੇ ਹੈ, ਲੋਕਾਂ ਦਾ ਮਾੜਾ ਹਾਲ ਹੈ। ਜਿਹੜੇ ਪਾਕਿਸਤਾਨ ਉੱਧਰ ਜਾ ਕੇ ਆਉਂਦੇ ਆ, ਉਹਨਾਂ ਦਾ ਕਹਿਣਾ ਹੈ ਕਿ ਇੰਨੇ ਦਹਾਕਿਆਂ ਬਾਅਦ ਵੀ ਉੱਥੇ ਜਿਸ ਤਰ੍ਹਾਂ ਦੀ ਸਥਿਤੀ ਹੈ, ਲੋਕਾਂ ਕੋਲੇ ਖੇਤਾਂ 'ਚ ਪਾਣੀ ਲਾਉਣ ਲਈ ਟਿਊਬਵੈੱਲ ਤੱਕ ਨਹੀਂ ਲੱਗੇ ਹੋਏ, ਹਰ ਪੱਧਰ ਦੇ ਉੱਤੇ ਜਾਣੀ ਡਿਵੈਲਪਮੈਂਟ ਦੀ, ਵਿਕਾਸ ਦੀ ਘਾਟ ਹੈ। ਜੇ ਉਹਨੇ ਤਰੱਕੀ ਕੀਤੀ ਤਾਂ ਸਿਰਫ ਇਸ ਗੱਲ 'ਚ ਕੀਤੀ ਹੈ ਕਿ ਜਿਸ ਤਰੀਕੇ ਨਾਲ ਆਪਾਂ ਗੱਲ ਕਰਦੇ ਹਾਂ, ਉਹਨਾਂ ਨੇ ਅੱਤਵਾਦੀ ਵੱਡੇ ਵੱਡੇ ਗਰੋਹ ਪਾਲੇ ਆ, ਉਹ ਜ਼ਰੂਰ ਬੈਠੇ ਆ। ਜਿਹੜੀ ਮੁਸੀਬਤ ਜਿਹੜੀ ਉਹਨਾਂ ਨੇ ਸਾਡੇ ਗਲ ਪਾਈ ਹੈ, ਜੇ ਪਹਿਲਗਾਮ ਦਾ ਇਹ ਕਾਰਾ ਮੰਦਭਾਗਾ ਵਰਤਾਰਾ ਨਾ ਵਾਪਰਦਾ ਤਾਂ ਇਹ ਯੁੱਧ ਲੱਗਣਾ ਹੀ ਨਹੀਂ ਸੀ, ਹੋਣੀ ਨਹੀਂ ਸੀ ਇਹ ਗੱਲ।
ਹੂੰ ਬਿਲਕੁਲ।
ਹੁਣ ਆਪਾਂ ਜਿੱਦਾਂ ਤੁਸੀਂ ਵੀ ਕਿਹਾ, ਦੇਖੋ ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਭਾਰਤ ਨੇ ਜੋ ਵੀ ਕਾਰਾ ਕੀਤਾ ਪਾਕਿਸਤਾਨ ਨੇ, ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਮੂੰਹ ਤੋੜਵਾਂ ਜਵਾਬ ਦੇਣ ਦੇ ਬਾਵਜੂਦ ਭਾਰਤ ਨੇ ਫਿਰ ਵੀ ਇਹੀ ਗੱਲ ਕਹੀ ਹੈ ਕਿ ਜੋ ਕੁਝ ਪਹਿਲਗਾਮ 'ਚ ਹੋਇਆ ਸੀ ਉਹਦਾ ਜਵਾਬ ਦੇ ਦਿੱਤਾ ਹੈ, ਪਰ ਅਸੀਂ ਗੱਲ ਵਧਾਉਣੀ ਨਹੀਂ ਚਾਹੁੰਦੇ।
ਹੂੰ
ਹੁਣ ਜਿੱਦਾਂ ਮੈਂ ਕਿਹਾ ਕਿ ਮਾੜਾ ਗੁਆਂਢੀ ਹੁੰਦਾ ਜਿਹਦੇ ਪੱਲੇ ਜਾਣ ਨੂੰ ਕੱਖ ਨਹੀਂ ਹੁੰਦਾ, ਕਿਉਂਕਿ ਪਹਿਲਾਂ ਹੀ ਕੁਝ ਨਹੀਂ ਪੱਲੇ ਹੁੰਦਾ, ਇਸ ਕਰਕੇ ਉਹ ਲੜਾਈ ਦੇ ਮੈਦਾਨ 'ਚੋਂ ਭੱਜਣਾ ਨਹੀਂ ਚਾਹੁੰਦਾ, ਨਿਕਲਣਾ ਨਹੀਂ ਚਾਹੁੰਦਾ ਤੇ ਇੱਦਾਂ ਹੀ ਸਾਡੇ ਮੁਲਕ ਨੂੰ ਉਲਝਾ ਕੇ ਰੱਖਣ ਦੀਆਂ ਸਾਜ਼ਿਸ਼ਾਂ ਜਾਂ ਗੁੰਦਾਂ ਪਿਛਲੇ ਲੰਮੇ ਸਮੇਂ ਤੋਂ ਰਚਦਾ ਆ ਰਿਹਾ, ਜਿਹਦੀ ਮਿਸਾਲ ਹੁਣ ਆਪਾਂ ਲੈ ਰਹੇ ਹਾਂ।
ਬਿਲਕੁਲ।
ਪਰ ਜੇ ਆਪਾਂ ਕੇਵਲ ਭਾਰਤ ਦੀ ਗੱਲ ਕਰੀਏ, ਕਿਉਂ ਮੂੰਹ ਤੋੜਵਾਂ ਜਵਾਬ, ਕਿਉਂ ਸਾਡਾ ਪਾਕਿਸਤਾਨ ਸਾਡੇ ਸਾਹਮਣੇ ਬਿਲਕੁਲ ਹੀਣਾ ਕਮਜ਼ੋਰ ਨਜ਼ਰ ਆਉਂਦਾ ਹੈ? ਪਹਿਲੀ ਗੱਲ ਤਾਂ ਸਾਡੀ ਡਿਫੈਂਸ ਦੀ ਗੱਲ ਕਰੀਏ, ਸਾਡੀਆਂ ਫੌਜਾਂ, ਚਾਹੇ ਮਿਲਟਰੀ ਹੈ, ਚਾਹੇ ਨੇਵੀ ਹੈ ਤੇ ਚਾਹੇ ਜਿਹੜੀ ਹੈਗੀ ਹੈ ਏਅਰ ਫੋਰਸ ਹੈ, ਉਹਨਾਂ ਦਾ ਜਵਾਬ ਹੀ ਕੋਈ ਨਹੀਂ।
ਜੀ
ਯਾਨੀ ਸਾਡੀ ਡਿਫੈਂਸ ਲਾਈਨ ਹੈ, ਡਿਫੈਂਸ ਫੋਰਸ ਨੇ ਜਿਹੜਾ ਹੈਗਾ ਪਾਕਿਸਤਾਨ ਦੀ ਜਿਹੜੀ ਡਿਫੈਂਸ ਲਾਈਨ ਹੈ, ਡਿਫੈਂਸ ਸਿਸਟਮ ਹੈ, ਉਹ ਤਬਾਹ ਕਰਕੇ ਰੱਖਤਾ।
ਹੂੰ
ਹਾਲਾਂ ਤਾਂ ਦੋ ਦਿਨ ਹੀ ਹੋਏ ਇਸ ਲੜਾਈ ਨੂੰ ਚੱਲਦਿਆਂ, ਜਿਸ ਕਦਰ ਆਪਾਂ ਦੇਖ ਰਹੇ ਹਾਂ ਕਿ ਪਾਕਿਸਤਾਨ ਦੀ ਹਾਲਤ ਬਣੀ ਵੀ ਹੈ, ਬੌਖਲਾਇਆ ਵਾ।
ਬਿਲਕੁਲ ਜੀ।
ਪਾਕਿਸਤਾਨ ਦੇ ਆਪਣੇ ਹੀ ਆਗੂ ਆਪਣੇ ਮੁਲਕ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਬੋਲ ਰਹੇ ਆ, ਗੱਲਾਂ ਕਰ ਰਹੇ ਆ। ਜਿਸ ਤਰ੍ਹਾਂ ਦੀ ਸਥਿਤੀ ਹੈ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਮੁਕਾਬਲੇ ਦੀ ਤਾਂ ਕੋਈ ਗੱਲ ਜਿਹੜੀ ਹੈਗੀ ਹੈ, ਜਿੱਥੋਂ ਤੱਕ ਸਾਡੀ ਫੌਜ ਦਾ, ਸਾਡੀ ਡਿਫੈਂਸ ਦਾ ਸਵਾਲ ਹੈ, ਜਿਸ ਤਰ੍ਹਾਂ ਬੀਤੀ ਰਾਤ ਦਾ ਤੁਸੀਂ ਜ਼ਿਕਰ ਕੀਤਾ ਹੈ, ਜਿੱਦਾਂ ਉਹਨਾਂ ਨੇ ਮਿਜ਼ਾਈਲਾਂ ਦਾਗੀਆਂ, ਜਿੱਦਾਂ ਉਹਨਾਂ ਨੇ ਰਾਕਟ ਦਾਗੇ, ਜਿਸ ਤਰ੍ਹਾਂ ਅਸਮਾਨ ਦੇ ਵਿੱਚ ਹੀ ਸਾਡੀ ਜਿਹੜੀ ਡਿਫੈਂਸ ਲਾਈਨ ਹੈ, ਉਹਨਾਂ ਨੇ ਆਪਣੇ ਸਿਸਟਮ ਨੂੰ ਇਹਨੂੰ ਤਬਾਹ ਕਰ ਦਿੱਤਾ। ਹੁਣ ਇੱਦਾਂ ਦੀਆਂ ਮਿਜ਼ਾਈਲਾਂ ਦੇ ਟੁਕੜੇ ਕੋਈ ਬਠਿੰਡੇ ਦੇ ਪਿੰਡ ਚੋਂ ਲੱਭ ਰਿਹਾ, ਕੋਈ ਬਟਾਲੇ ਚੋਂ ਲੱਭ ਰਿਹਾ, ਕੋਈ ਇੱਦਾਂ ਮਿਲਦੇ ਆ ਜਿਵੇਂ ਕਿਸਾਨ ਨਹੀਂ ਹੁੰਦੇ ਖੇਤਾਂ ਚੋਂ ਕੋਈ ਆਲੂ ਪੁੱਟਦੇ ਆ ਤਾਂ ਕੋਈ ਨਾ ਕੋਈ ਬਚੇ ਕੁਚੇ ਰਹਿ ਜਾਂਦੇ ਆ ਤੇ ਉਹ ਇਕੱਠੇ ਕਰਦੇ ਆ। ਇੱਦਾਂ ਦੀ ਹਾਲਤ ਬਣੀ ਹੈ, ਜਾਣੀ ਇੱਦਾਂ ਦਾ ਪਾਕਿਸਤਾਨ ਦੀ ਸਥਿਤੀ ਬਣੀ ਵੀ ਹੈ। ਜਿੱਦਾਂ ਦਾ ਟਾਕਰਾ ਭਾਰਤ ਵੱਲੋਂ ਕੀਤਾ ਗਿਆ, ਉਹਦਾ ਸਿਸਟਮ ਹੀ ਤਬਾਹ ਕਰਕੇ ਰੱਖਤਾ। ਬਹੁਤ ਵੱਡੀ ਪੱਧਰ ਤੇ ਕੋਸ਼ਿਸ਼ ਕੀਤੀ ਗਈ ਨਿਸ਼ਾਨਾ ਬਣਾਉਣ ਦੀ ਪਾਕਿਸਤਾਨ ਵੱਲੋਂ ਸਾਡੇ ਸ਼ਹਿਰਾਂ ਨੂੰ, ਸਾਡੇ ਕਸਬਿਆਂ ਨੂੰ, ਸਾਡੇ ਏਅਰਪੋਰਟਸ ਨੂੰ। ਇਹਦੇ ਬਾਵਜੂਦ ਵੀ ਜਿਹੜਾ ਹੈਗਾ ਉਸ ਨੂੰ ਕੋਈ ਸਫਲਤਾ ਮਿਲਦੀ ਨਜ਼ਰ ਨਹੀਂ ਆ ਰਹੀ ਕਿਸੇ ਵੀ ਪੱਧਰ ਦੇ ਉੱਤੇ। ਦੂਜੀ ਸਭ ਤੋਂ ਵੱਡੀ ਗੱਲ ਇਹ ਵੀ ਹੁੰਦੀ ਹੈ ਕਿ ਫੌਜ ਦਾ ਤਾਂ ਦੇਖੋ, ਜਦੋਂ ਫਰੰਟ ਤੇ ਆ ਕੇ ਲੜਦੇ ਆ, ਜਿਹੜੇ ਯੋਧੇ ਹੁੰਦੇ ਆ, ਲੜਾਈ ਲੜਦੇ ਆ, ਉਹਨਾਂ ਦੀ ਗੱਲ ਤਾਂ ਹੈ ਹੀ ਹੈ, ਉਹਨਾਂ ਦੀ ਸ਼ਾਬਾਸ਼ ਤਾਂ ਬਣਦੀ ਬਣਦੀ ਹੈ।
ਹੂੰ
ਮੁਲਕ ਦਾ ਪ੍ਰਧਾਨ ਮੰਤਰੀ ਵੀ ਕਹਿ ਰਿਹਾ, ਰੱਖਿਆ ਮੰਤਰੀ ਕਹਿ ਰਿਹਾ ਤੇ ਸਾਰਾ ਦੇਸ਼ ਇਹ ਗੱਲ ਕਹਿੰਦਾ ਕਿ ਅਸੀਂ ਆਪਣੀ ਫੌਜ ਦੇ ਨਾਲ ਖੜੇ ਹਾਂ।
ਬਿਲਕੁਲ।
ਇੱਕੋ ਗੱਲ ਨਾਲ ਹੀ ਨਿਬੇੜਾ ਹੋ ਜਾਂਦਾ ਹੈ। ਫੌਜ ਸਾਡੀ ਜਿੱਦਾਂ ਦੀ ਸਮਰੱਥ ਹੈ ਤੇ ਫੌਜ ਦੇ ਨਾਲ ਸਾਰਾ ਮੁਲਕ ਖੜਾ ਡਟ ਕੇ, ਉਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੱਡੀ ਸਟਰੋਂਗ ਸਥਿਤੀ ਭਾਰਤ ਦੀ ਜਿਹੜੀ ਪਾਕਿਸਤਾਨ ਦੇ ਖਿਲਾਫ ਬਣੀ ਵੀ ਹੈ। ਜੇ ਆਪਾਂ ਵੱਖ-ਵੱਖ ਪਾਰਟੀਆਂ ਦੀ ਗੱਲ ਕਰ ਲਈਏ, ਵੱਖ-ਵੱਖ ਸੂਬਿਆਂ ਦੀ ਗੱਲ ਕਰ ਲਈਏ, ਮੁੱਖ ਮੰਤਰੀਆਂ ਦੀ ਗੱਲ ਕਰ ਲਈਏ, ਸੂਬਿਆਂ ਦੀਆਂ ਸਰਕਾਰਾਂ ਦੀ ਗੱਲ ਕਰ ਲਈਏ, ਸਾਰੀਆਂ ਇੱਕੋ ਹੀ ਬੋਲੀ ਬੋਲਦੀਆਂ ਕਿ ਇਸ ਸਥਿਤੀ ਦੇ ਵਿੱਚ ਅਸੀਂ ਆਪਣੀ ਫੌਜ ਦੇ ਨਾਲ ਖੜੇ ਹਾਂ। ਬੇਸ਼ੱਕ ਚੌਕਸੀ ਦੇ ਤੌਰ ਤੇ ਭਾਰਤ ਵੱਲੋਂ ਵੀ ਕਈ ਸਟੈਪਸ ਲਏ ਗਏ ਹੈ, ਜਿਵੇਂ ਸਰਹੱਦੀ ਖੇਤਰ ਹੈ, ਉਹਦੇ ਨਾਲ ਲੱਗਦੇ ਜਿਹੜੇ ਏਅਰਪੋਰਟਸ ਹੈਗੇ ਹੈ, ਛੱਬੀ ਸਤਾਈ ਏਅਰਪੋਰਟ ਬੰਦ ਕੀਤੇ ਗਏ ਹੈ। ਇੱਦਾਂ ਹੀ ਜਿਹੜਾ ਹੈਗਾ, ਜਿਹੜਾ ਚਾਹੇ ਰਾਜਸਥਾਨ ਦੀ ਗੱਲ ਕਰ ਲਈਏ, ਕਾਫੀ ਗਿਣਤੀ 'ਚ ਹਰਿਆਣਾ ਦੀ ਤੇ ਪੰਜਾਬ ਤਾਂ ਹੈ ਹੀ ਸਾਰਾ, ਕਿ ਜਿਸ ਕਦਰ ਸਕੂਲ ਬੰਦ ਕੀਤੇ ਗਏ ਹੈ, ਕਾਲਜ ਬੰਦ ਕੀਤੇ ਗਏ, ਯੂਨੀਵਰਸਿਟੀਆਂ ਛੁੱਟੀਆਂ ਕੀਤੀਆਂ ਗਈਆਂ, ਆਈਏਐਸ ਅਧਿਕਾਰੀ ਉਹਨਾਂ ਦੀਆਂ ਛੁੱਟੀਆਂ ਬੰਦ ਕਰ ਦਿੱਤੀਆਂ ਗਈਆਂ, ਪੁਲਿਸ ਦੀਆਂ ਛੁੱਟੀਆਂ ਬੰਦ ਕਰ ਦਿੱਤੀਆਂ ਗਈਆਂ ਔਰ ਦਫ਼ਤਰ ਕਿਹਾ ਗਿਆ ਕਿ ਰੈਗੂਲਰ ਲੱਗਣਗੇ, ਸੰਡੇ ਨੂੰ ਵੀ ਦਫ਼ਤਰ ਖੁੱਲ੍ਹੇ ਰਹਿਣਗੇ।
ਹੂੰ ਜੀ ਬਿਲਕੁਲ।
ਸੋ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸ ਕਦਰ ਭਾਰਤ ਆਪਣੇ ਤਿਆਰੀ ਦੇ ਨਾਲ ਲੜ ਰਿਹਾ। ਇਹਦੇ ਬਾਵਜੂਦ ਵੀ ਭਾਰਤ ਫਿਰ ਵੀ ਨਹੀਂ ਚਾਹੁੰਦਾ ਕਿ ਲੜਾਈ ਜਿਹੜੀ ਲੜੀ ਜਾਵੇ। ਭਾਰਤ ਚਾਹੁੰਦਾ ਕਿ ਜੋ ਕੁਝ ਪਾਕਿਸਤਾਨ ਵੱਲੋਂ ਕੀਤਾ ਗਿਆ ਸੀ, ਉਸ ਦਾ ਜਵਾਬ ਅਸੀਂ ਦੇ ਦਿੱਤਾ। ਪਰ ਜੇ ਭਾਰਤ ਜਿਹੜਾ ਇਸ ਗੱਲ ਤੋਂ ਪਿੱਛੇ ਨਹੀਂ ਹਟੇਗਾ, ਜੇ ਪਾਕਿਸਤਾਨ ਕੋਈ ਨਾ ਕੋਈ ਹੋਰ ਨਵਾਂ ਕਾਰਾ ਕਰੇਗਾ, ਨਵੀਂ ਕੋਈ ਨਾ ਕੋਈ ਸ਼ਿੰਗੜੀ ਛੇੜਦਾ ਰਹੇਗਾ, ਤਾਂ ਭਾਰਤ ਜਿਹੜਾ ਹੈਗਾ ਉਹਦਾ ਮੂੰਹ ਤੋੜਵਾਂ ਜਵਾਬ, ਜਿੱਦਾਂ ਆਪਾਂ ਕਿਹਾ, ਆਉਣ ਵਾਲੇ ਸਮੇਂ 'ਚ ਵੀ ਦੇਗਾ ਹੀ ਦੇਗਾ। ਹਰ ਪੱਧਰ ਤੇ ਮਜ਼ਬੂਤੀ ਨਾਲ ਭਾਰਤ ਅੱਗੇ ਖੜਾ ਹੈ ਜੀ।
ਹੂੰ ਜੀ ਸਿੱਧੂ ਸਾਹਿਬ, ਕੁਝ ਜੋ ਡਿਫੈਂਸ ਮਿਨਿਸਟਰ ਨੇ ਆਪਣਾ, ਮਾਫ ਕਰਨਾ, ਪਾਕਿਸਤਾਨ ਦੇ ਜੋ ਡਿਫੈਂਸ ਮਿਨਿਸਟਰ ਨੇ ਜਾਂ ਪਾਕਿਸਤਾਨ ਦੇ ਹੋਰ ਲੀਡਰ ਨੇ, ਜਦੋਂ ਉਹਨਾਂ ਦੀਆਂ ਇੰਟਰਵਿਊਜ਼ ਦੇਖਦੇ ਆ, ਹੋਰ ਕਈ ਇੰਟਰਨੈਸ਼ਨਲ ਚੈਨਲਸ ਦੇ ਨਾਲ ਵੀ ਲਗਾਤਾਰ ਉਹ ਰਾਬਤੇ ਦੇ ਵਿੱਚ ਨੇ, ਤਾਂ ਜਿਹੜੀ ਉਹਨਾਂ ਦੀ ਬਾਡੀ ਲੈਂਗੁਏਜ ਹੈ ਉਹ ਬਾਡੀ ਲੈਂਗੁਏਜ ਬੜੀ ਵੱਖਰੀ ਹੈ। ਹਾਲਾਂਕਿ ਉਹ ਮੂੰਹ ਤਾਂ ਇਹੋ ਕਹਿ ਰਹੇ ਨੇ ਕਿ ਅਸੀਂ ਕਰ ਦਿਆਂਗੇ ਜੀ, ਨਹੀਂ ਇਦਾਂ ਦਾ ਕੁਝ ਨਹੀਂ ਹੈ, ਅਸੀਂ ਵੀ ਮੁਕਾਬਲਾ ਕਰ ਰਹੇ ਹਾਂ, ਪਰ ਉਹ ਕਿਤੇ ਨਾ ਕਿਤੇ ਦਬੇ ਹੋਏ ਮਹਿਸੂਸ ਉਹਨਾਂ ਦੇ ਲੀਡਰ ਵੀ ਕਰ ਰਹੇ ਨੇ। ਤੁਸੀਂ ਇਸ ਜਗ੍ਹਾ ਤੇ ਕੀ ਮੰਨਦੇ ਹੋ ਕਿ ਜਿਹੜਾ ਪਾਕਿਸਤਾਨ ਹੈ ਉਹ ਭਾਰਤ ਦੇ ਸਾਹਮਣੇ ਕਿਸ ਸਥਿਤੀ ਤੇ ਫਿਲਹਾਲ ਖੜਾ ਹੈ? ਜੇਕਰ ਹਾਲਾਤ ਵਿਗੜਦੇ ਨੇ, ਪਾਕਿਸਤਾਨ ਸਰੈਂਡਰ ਕਰਨ ਦੇ ਲਈ ਤਿਆਰ ਹੋਏਗਾ?
ਦੇਖੋ, ਇਹਦਾ ਜਵਾਬ ਜਿੱਦਾਂ ਨਾ ਤੁਸੀਂ ਗੱਲ ਕਰ ਰਹੇ ਹੋ, ਮੈਂ ਹੁਣੇ ਇਹ ਜ਼ਿਕਰ ਕਰਨਾ ਹੋਏਗਾ ਦਰਸ਼ਕਾਂ ਅੱਗੇ, ਕਿਉਂਕਿ ਅਹਿਮ ਸਵਾਲ ਹੈ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ, ਉਹ ਆਪਣੇ ਜਿਹੜੇ ਸੂਬੇ ਦੇ ਜਿਹੜੇ ਲੋਕ ਹੈ, ਜਿਹੜੇ ਇਸ ਵੇਲੇ ਫੇਸ ਕਰ ਰਹੇ ਆ ਲੜਾਈ ਨੂੰ, ਲੜਾਈ ਦੇ ਹਾਲਾਤ ਨੂੰ, ਕਿਉਂਕਿ ਹੁਣ ਹਵਾਈ ਸੇਵਾਵਾਂ ਤਾਂ ਬੰਦ ਹੈ ਤੇ ਕਾਰ ਦੇ ਰਾਹੀਂ ਆਏ ਤੋਂ ਬਾਅਦ ਉਹ ਜੰਮੂ ਤੱਕ ਪਹੁੰਚ ਸਕੇ।
ਜੀ,
ਜੰਮੂ 'ਚ ਉਹ ਆਪਣੇ ਜਿਹੜੇ ਖੇਤਰ ਦੇ ਜਿਹੜੇ ਲੋਕ ਜ਼ਖਮੀ ਹੋਏ ਹੈ, ਉਹਨਾਂ ਨੂੰ ਮਿਲੇ ਆ, ਉਹਨਾਂ ਦਾ ਹਾਲ ਚਾਲ ਪੁੱਛਿਆ। ਜਾਣਾ ਤਾਂ ਪੁੰਛ ਵੀ ਚਾਹੁੰਦੇ ਸੀ, ਪਰ ਪੁੰਛ ਜਾ ਨਹੀਂ ਸਕਦੇ ਸੀ, ਕਿਉਂਕਿ ਸੜਕਾਂ ਦੀ ਜਿੱਦਾਂ ਦੀ ਸਥਿਤੀ ਹੈ, ਕਾਰ ਰਾਹੀਂ ਜਾਣਾ ਇੰਨਾ ਸੌਖਾ ਨਹੀਂ ਸੀ, ਲੰਬਾ ਸਫ਼ਰ ਹੈ।
ਹੂੰ
ਪਰ ਉਹਨਾਂ ਨੇ ਜਿਹੜੀ ਗੱਲ ਕਹੀ, ਬੜੀ ਅਹਿਮ ਗੱਲ ਕਹੀ। ਕਿਸੇ ਨੇ ਆਪਣੇ ਅੱਗੇ ਜਰਨਲਿਸਟ ਨੇ ਸਵਾਲ ਕੀਤਾ ਕਿ ਜੀ ਜਿਹੜਾ ਪਾਕਿਸਤਾਨ ਜਿਸ ਤਰ੍ਹਾਂ ਦਾ ਹਮਲਾ ਕਰ ਰਿਹਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ
ਉਹ ਕਹਿੰਦੇ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਆਪਾਂ ਕਹਿੰਦੇ ਜੰਮੂ ਦੀ ਗੱਲ ਕਰ ਲਈਏ ਤਾਂ ਉੱਨੀ ਸੌ ਇਕਹੱਤਰ ਤੋਂ ਬਾਅਦ ਕਦੇ ਨਹੀਂ ਅਜਿਹਾ ਵਾਪਰਿਆ ਕਿ ਕਦੇ ਜੰਮੂ ਦੇ ਉੱਤੇ ਜਿਹੜਾ ਹੈਗਾ ਸਿਵਲੀਅਨ ਦੇ ਉੱਤੇ ਹਮਲਾ ਕੀਤਾ ਗਿਆ ਹੋਵੇ ਪਾਕਿਸਤਾਨ ਵੱਲੋਂ। ਹੁਣ ਦੇਖੋ, ਭਾਰਤ ਬਾਰ-ਬਾਰ ਕਹਿੰਦਾ ਹੈ, ਭਾਰਤ ਨੇ ਪਹਿਲੇ ਪੜਾਅ 'ਚ ਇਹ ਗੱਲ ਵੀ ਕਿਹਾ ਕਿ ਅਸੀਂ ਨਾ ਪਾਕਿਸਤਾਨ ਦੇ ਫੌਜੀ ਟਿਕਾਣਿਆਂ ਨੂੰ ਤੇ ਨਾ ਪਾਕਿਸਤਾਨ ਦੇ ਆਵਾਮ ਨੂੰ ਆਪਣਾ ਨਿਸ਼ਾਨਾ ਬਣਾਇਆ, ਅਸੀਂ ਜਿਹੜੇ ਦਹਿਸ਼ਤਗਰਦ ਟੋਲੇ ਆ ਉਹਨਾਂ ਨੂੰ ਨਿਸ਼ਾਨਾ ਬਣਾਇਆ। ਪਰ ਦੂਜੇ ਪਾਸੇ ਪਾਕਿਸਤਾਨ ਕੀ ਕਰ ਰਿਹਾ?
ਜੀ
ਜੋ ਮੈਂ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਦਾ ਜ਼ਿਕਰ ਕਰ ਰਿਹਾ, ਉਹ ਕਹਿੰਦੇ ਦੇਖੋ, ਮੈਂ ਮਿਲ ਕੇ ਆਇਆ ਹਸਪਤਾਲ ਦੇ ਵਿੱਚ, ਬੱਚੇ ਆ, ਬਜ਼ੁਰਗ ਆ, ਔਰਤਾਂ, ਜਵਾਨ ਆ, ਜਿਸ ਕਦਰ ਜ਼ਖਮੀ ਹੋਏ ਆ।
ਹੂੰ
ਪੁੰਛ ਦੀ ਤਾਂ ਕਹਿੰਦੇ ਬਹੁਤ ਹੀ ਮਾੜੀ ਹਾਲਤ ਹੈ। ਪਾਕਿਸਤਾਨ ਨੇ ਸਿਵਲੀਅਨ ਦੇ ਉੱਤੇ ਜਿੱਦਾਂ ਦਾ ਅਟੈਕ ਕੀਤਾ, ਜਿੱਦਾਂ ਗੋਲੇ ਸੁੱਟੇ ਆ, ਬਹੁਤ ਸਾਰੇ ਘਰ ਬਰਬਾਦ ਕਰਤੇ ਆ। ਲੋਕ ਮੈਂ ਸੁਣ ਰਿਹਾ ਸੀਗਾ ਕਹਿ ਰਹੇ ਕਿ ਦੇਖੋ ਜੀ, ਬੜੀ ਰਾਤ ਅਸੀਂ ਇੱਕ ਜਿਹੜੀ ਦਹਿਸ਼ਤ ਨਾਲ ਕੱਟੀ ਹੈ, ਸਾਡੇ ਕੋਲ ਸੌਣ ਲਈ ਕੁਝ ਨਹੀਂ ਹੈ, ਇਦਾਂ ਦੀ ਸਥਿਤੀ ਬਣੀ ਵੀ ਹੈ।
ਜੀ ਹੂੰ
ਉਹ ਸਾਰੇ ਕਸਦੇ ਚੱਲਦੇ ਆ। ਇਹਦੇ ਬਾਵਜੂਦ ਫਿਰ ਇੱਕ ਜਰਨਲਿਸਟ ਨੇ ਸਵਾਲ ਪੁੱਛਿਆ ਕਿ ਜੀ ਤੁਸੀਂ ਕਿਵੇਂ ਸਮਝਦੇ ਹੋ ਵੀ ਇਹ ਲੜਾਈ ਦਾ ਅੰਤ ਕਿਵੇਂ ਹੋਏਗਾ? ਤੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਦਾ ਜਵਾਬ ਮੈਂ ਤੁਹਾਨੂੰ ਦਿੰਦਾ, ਜਿਹੜੀ ਸਵਾਲ ਤੁਸੀਂ ਮੈਨੂੰ ਕੀਤਾ, ਉਹ ਕਹਿੰਦੇ ਇਸ ਦਾ ਜਵਾਬ ਮੈਂ ਨਹੀਂ ਦੇ ਸਕਦਾ, ਇਸ ਦਾ ਜਵਾਬ ਤਾਂ ਕਹਿੰਦੇ ਜਿਹੜੇ ਪਾਕਿਸਤਾਨ ਦੀ ਫੌਜ ਆ ਜਿਹੜੀ ਲੜਾਈ ਲੜ ਰਹੀ ਹੈ ਉਹੀ ਦੇ ਸਕਦੀ ਹੈ, ਕਿਉਂਕਿ ਭਾਰਤ ਨੇ ਤਾਂ ਸਪਸ਼ਟ ਕਹਿ ਤਾ ਕਿ ਅਸੀਂ ਤਾਂ ਲੜਾਈ ਚਾਹੁੰਦੇ ਨਹੀਂ, ਭਾਰਤ ਦੇ ਤਾਂ ਗਲ ਪਈ ਆ ਲੜਾਈ।
ਹੂੰ ਜੀ
ਗੱਲ ਤਾਂ ਪਾਕਿਸਤਾਨ ਤੇ ਪਾਕਿਸਤਾਨ ਦੀ ਫੌਜ ਦੀ ਹੈ ਜਿਹੜੀ ਬੌਖਲਾਈ ਵੀ ਹੈ, ਕਿਸੇ ਤਰੀਕੇ ਦੇ ਨਾਲ ਉਹ ਸਾਬਤ ਕਰਨਾ ਚਾਹੁੰਦੀ ਹੈ ਕਿ ਜੇ ਵੀ ਇਸ ਦੁਨੀਆ 'ਚ ਇੱਕ ਤਾਕਤ ਹੈ, ਜਿਹੜੇ ਇੱਕ ਸੁਪਨਾ ਉਹਨਾਂ ਦਾ, ਉਹ ਸੁਪਨਾ ਹੁਣ ਸਾਹਮਣੇ ਚਕਨਾਚੂਰ ਹੁੰਦਾ ਨਜ਼ਰ ਆ ਰਿਹਾ।
ਹੂੰ
ਸੋ ਇਹਦੇ ਬਾਵਜੂਦ ਵੀ ਜੇ ਆਪਾਂ ਆਮ ਆਪਣੇ ਦੇਸ਼ ਦੇ ਲੋਕਾਂ ਨਾਲ ਗੱਲ ਕਰੀਏ, ਜਿਹੜੇ ਬਾਰਡਰ ਤੇ ਬੈਠੇ ਉਹਨਾਂ ਨੂੰ ਲੋਕਾਂ ਨਾਲ ਗੱਲ ਕਰੀਏ, ਬੇਸ਼ੱਕ ਤਣਾਅ ਹੈ, ਮੁਸ਼ਕਲ ਸਥਿਤੀ 'ਚ ਲੰਘ ਰਿਹਾ ਹੈ, ਇਹਦੇ ਬਾਵਜੂਦ ਆਮ ਜਿਹੜਾ ਭਾਰਤੀ ਉਹਨੂੰ ਵੀ ਪੁੱਛੋ, ਉਹਦਾ ਜਵਾਬ ਜਿਹੜਾ ਸਧਾਰਨ ਭਾਰਤੀ ਵੀ ਇਹੀ ਦੇਗਾ ਕਿ ਜੀ ਪੰਜ ਸੱਤ ਦਿਨਾਂ ਦੀ ਖੇਡ ਹੈ, ਇਸ ਤੋਂ ਬਾਅਦ ਪਾਕਿਸਤਾਨ ਦਾ ਦਮਖਮ ਹੈ ਨਹੀਂਗਾ ਕਿ ਏਡੀ ਲੰਬੀ ਲੜਾਈ ਲੜ ਸਕੇ।
ਜੀ
ਇਹਦੇ ਬਾਵਜੂਦ ਦੇਖੋ ਨਿਸ਼ਾਨੇ ਕਿੱਦਾਂ ਹੋਣਾ।
ਜੀ
ਆਪਾਂ ਚੰਡੀਗੜ੍ਹ ਬੈਠੇ ਹਾਂ, ਦੂਜੇ ਸ਼ਹਿਰਾਂ 'ਚ ਬੈਠੇ ਹਾਂ, ਗੱਲ ਕਰਦੇ ਹਾਂ, ਤਾਂ ਲਗਾਤਾਰ ਉਹਨੇ ਜਿਹੜਾ ਹੈਗਾ ਪਾਕਿਸਤਾਨ ਨੇ ਕਿਸ ਤਰ੍ਹਾਂ ਚੰਡੀਗੜ੍ਹ ਨੂੰ, ਮੋਹਾਲੀ ਨੂੰ, ਪੰਚਕੂਲਾ ਨੂੰ, ਜਾਂ ਸਾਡੇ ਜਿਹੜੇ ਏਅਰਪੋਰਟ ਹੈਗੇ ਆ, ਸਾਡੀ ਜਿਹੜੀ ਡਿਫੈਂਸ ਲਾਈਨ ਹੈ ਜਿੱਥੇ ਸਾਡੀਆਂ ਫੌਜਾਂ ਬੈਠੀਆਂ, ਉਹਨਾਂ ਨੂੰ ਨਿਸ਼ਾਨੇ ਤੇ ਲਿਆ।
ਹੂੰ ਬਿਲਕੁਲ
ਜਦੋਂ ਬਾਰ-ਬਾਰ ਸਾਇਰਨ ਵੱਜਦੇ ਆ, ਮਾਹੌਲ ਜਿੱਦਾਂ ਆਪਾਂ ਗੱਲ ਕਰਦੇ, ਮਾਹੌਲ ਕਿਹਨੇ ਬਣਾਇਆ?
ਜੀ
ਮਾਹੌਲ ਪਾਕਿਸਤਾਨ ਦੇ ਮਨਸੂਬਿਆਂ ਨੇ ਬਣਾਇਆ। ਆਪਾਂ ਕਦੋਂ ਚਾਹੁੰਦੇ ਸੀ ਜਾਂ ਅਵਾਮ ਕਦੋਂ ਚਾਹੁੰਦਾ ਸਾਇਰਨ ਵੱਜਦੇ ਆ, ਲੋਕਾਂ ਨੂੰ ਲੱਗਦਾ ਹੈ ਕਿ ਕੋਈ ਖਤਰਾ ਮੰਡਰਾ ਰਿਹਾ, ਕਿਤੇ ਕੋਈ ਇਹਦਾ ਮਿਜ਼ਾਈਲ ਦਾ ਗੋਲਾ ਆਉਂਦਾ ਹੈ, ਕਿਤੇ ਇੱਕ ਹੋਰ ਇੱਦਾਂ ਦੇ ਜਿਹੜੇ ਖਤਰੇ ਦੇ ਘੁੱਗੂ ਬੋਲਦੇ ਆ, ਤੇ ਦੋਨਾਂ ਪਾਸਿਆਂ ਤੇ ਜਿੱਦਾਂ ਦੀ ਹਾਲਤ ਬਣੀ ਵੀ ਹੈ।
ਬਿਲਕੁਲ
ਮੈਂ ਗੱਲ ਹੋਰ ਕਹਿ ਕੇ ਤੁਸੀਂ ਅਗਲਾ ਸਵਾਲ ਲੈ ਸਕਦੇ ਹੋ।
ਜੀ।
ਇੱਦਾਂ ਦੇ ਹਾਲਾਤ ਦੇ ਚੱਲਦਿਆਂ ਦੇਖੋ, ਜਦੋਂ ਆਪਾਂ ਜਿਹੜੇ ਲੋਕ ਪਿੱਛੇ ਆਪਾਂ ਬੈਠੇ ਆ, ਜਿਹੜੇ ਆਪਣੀ ਫੌਜ ਦੀ ਹਮਾਇਤ ਕਰ ਰਹੇ ਹੋ ਤਾਂ ਹੈ ਹੀ, ਪਰ ਮੈਂ ਇੱਕ ਬਾਰਡਰ ਦੇ ਉੱਤੇ ਬੈਠਾ ਇੱਕ ਜਿਹੜਾ ਬਜ਼ੁਰਗ ਜਿਹੜਾ ਜਿਹਦੇ ਤੋਂ ਆਪਣੇ ਵਰਗੇ ਪੱਤਰਕਾਰ ਨੇ ਸਵਾਲ ਪੁੱਛਿਆ, ਅਕਸਰ ਸਾਡੇ ਪੱਤਰਕਾਰ ਪੁੱਛਦੇ ਰਹਿੰਦੇ ਆ ਕਿ ਜੀ ਤੁਸੀਂ ਪਹਿਲੀਆਂ ਲੜਾਈਆਂ ਵੀ ਦੇਖੀਆਂ, ਹੁਣ ਜਿਹੜਾ ਸੱਤਰ ਅੱਸੀ ਸਾਲ ਦਾ ਹੋਏਗਾ ਪਹਿਲੀਆਂ ਲੜਾਈਆਂ ਤਾਂ ਦੇਖੀਆਂ ਹੀ ਉਹਨੇ, ਜਿਹੜਾ ਬਾਰਡਰ ਤੇ ਬੈਠਾ ਉਹਨੇ ਹੋਰ ਜਿਹੜਾ ਅਮਰੀਕਾ ਦਾ ਨਾਂ ਦੇਖਿਆ ਹੋਵੇ, ਲੜਾਈ ਤਾਂ ਜ਼ਰੂਰ ਦੇਖੀ ਹੈ।
ਹੂੰ ਜੀ ਬਿਲਕੁਲ ਹੂੰ
ਉਹ ਕਹਿੰਦਾ ਜੀ ਮੈਂ ਇਕਹੱਤਰ ਦੀ ਲੜਾਈ ਵੀ ਦੇਖੀ ਹੈ, ਪੈਂਹਠ ਦੀ ਲੜਾਈ ਵੀ ਦੇਖੀ ਹੈ, ਕਹਿੰਦਾ ਮੇਰੀ ਤਾਂ ਉਮਰ ਹੀ ਲੰਘ ਗਈ ਜੀ ਲੜਾਈਆਂ ਦੇ ਵਿੱਚ, ਲੜਾਈਆਂ 'ਚ ਰੱਖਿਆ ਕੁਝ ਨਹੀਂ ਹੈ। ਸੋ ਆਮ ਆਵਾਮ ਤਾਂ ਲੜਾਈ ਨਹੀਂ ਚਾਹੁੰਦਾ। ਮੈਂ ਇੱਕ ਹੋਰ ਗੱਲ ਕਹਿ ਕੇ ਜੰਮੂ ਕਸ਼ਮੀਰ ਦੀ ਸਾਬਕਾ ਮੁੱਖ ਮੰਤਰੀ ਮਹਿਬੂਬਾ, ਉਸਨੇ ਚਾਹੇ ਆਪਣੇ ਅੰਦਾਜ਼ ਨਾਲ ਗੱਲ ਕਹੀ, ਉਹਨੇ ਕਿਹਾ ਕਿ ਮੈਂ ਦੋਨਾਂ ਜਿਹੜਾ ਮੁਲਕਾਂ ਦੀਆਂ ਸਰਕਾਰਾਂ ਹੈਗੀਆਂ, ਪ੍ਰਧਾਨ ਮੰਤਰੀ ਹੈ, ਉਹਨਾਂ ਨੂੰ ਗੱਲ ਆਖਦੀ ਹਾਂ ਕਿ ਜੰਮੂ ਤੇ ਕਸ਼ਮੀਰ ਦਾ ਜਿਹੜਾ ਆਵਾਮ ਹੈ ਉਹ ਲਹੂ ਲੁਹਾਨ ਹੋ ਰਿਹਾ। ਕਹਿੰਦੇ ਹੁਣ ਭਾਰਤ ਨਾਲ ਜੋ ਹੋਇਆ, ਉਹਨੇ ਪਹਿਲਗਾਮ ਦੀ ਉਸਨੇ ਵੀ ਨਿਖੇਧੀ ਕੀਤੀ ਜੋ ਕੁਝ ਵਾਪਰਿਆ। ਕਹਿੰਦੇ ਭਾਰਤ ਨੇ ਚਾਹਿਆ ਤੇ ਭਾਰਤ ਨੇ ਆਪਣਾ ਉਸ ਪਹਿਲਗਾਮ ਦਾ ਬਦਲਾ ਵੀ ਲੈ ਲਿਆ, ਤੇ ਪਾਕਿਸਤਾਨ ਨੇ ਵੀ ਜੋ ਕੁਝ ਸੀ ਕਰਕੇ ਦਿਖਾਤਾ। ਕਹਿੰਦੇ ਹੁਣ ਇਹ ਲੜਾਈ ਬੰਦ ਹੋਣੀ ਚਾਹੀਦੀ ਹੈ।
ਕਿਉਂਕਿ ਜੰਮੂ ਕਸ਼ਮੀਰ ਦੇ ਲੋਕ, ਆਵਾਮ ਕਿਸ ਤਰ੍ਹਾਂ ਲਹੂ ਲੁਹਾਨ ਹੋ ਰਹੇ ਆ। ਸੋ ਚਾਹੇ ਜੰਮੂ ਕਸ਼ਮੀਰ ਹੋਵੇ ਚਾਹੇ ਪੰਜਾਬ ਹੋਵੇ, ਲੜਾਈ ਕੋਈ ਨਹੀਂ ਚਾਹੁੰਦਾ, ਪਰ ਜਦੋਂ ਗੁਆਂਢੀ ਇਹੋ ਜਿਹਾ ਟੱਕਰ ਜੇ ਤਾਂ ਗਲ ਪਈ ਲੜਾਈ ਹੈ ਜਿਹੜੀ ਸਾਡੇ ਮੁਲਕ ਵੱਲੋਂ ਲੜੀ ਜਾ ਰਹੀ ਹੈ। ਜੀ
ਜੀ ਬਿਲਕੁਲ। ਸੋ ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਹਿਮਾਚਲ ਹੈ ਜੋ ਉਹਨਾਂ ਨੇ ਪੰਜਾਬ ਦੇ ਨਾਲ ਲੱਗਦੇ ਕਈ ਕਈ ਰੂਟ ਨੇ ਜਿਹੜੇ ਬੰਦ ਕਰ ਦਿੱਤੇ ਨੇ, ਸੇਫਟੀ ਦੇ ਵਜੋਂ ਇਹ ਰੂਟਸ ਬੰਦ ਕੀਤੇ ਗਏ ਨੇ। ਸੜਕੀ ਆਵਾਜਾਈ ਹੈ ਜਿਹੜੀ ਇਸ ਨਾਲ ਜ਼ਰੂਰ ਪ੍ਰਭਾਵਿਤ ਹੋਏਗੀ। ਤੇ ਨਾਲ ਨਾਲ ਇੰਟਰਨੈਸ਼ਨਲ ਪੱਧਰ ਤੋਂ ਬਾਅਦ ਗੱਲ ਕਰੀਏ ਨੈਸ਼ਨਲ ਪੱਧਰ ਦੀ, ਤਾਂ ਵਾਰ-ਵਾਰ ਮੀਡੀਆ ਨੂੰ ਵੀ ਖਾਸ ਬੇਨਤੀ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਦੀਆਂ ਲਾਈਵ ਕਵਰੇਜ ਨੇ ਜਿਹੜੀਆਂ ਉਹ ਵਾਰ-ਵਾਰ ਵਿਖਾਈਆਂ ਜਾ ਰਹੀਆਂ ਨੇ, ਖਾਸ ਕਰਕੇ ਉਹਨਾਂ ਬਾਰਡਰ ਸਿਟੀਜ਼ ਦੇ ਉੱਪਰੋਂ, ਅੰਮ੍ਰਿਤਸਰ ਹੈ ਚਾਹੇ ਉਹ ਫਿਰੋਜ਼ਪੁਰ ਚਾਹੇ ਫਾਜ਼ਿਲਕਾ, ਉਹਨਾਂ ਤੋਂ ਇਹਤਿਆਤ ਵਰਤੀ ਜਾਵੇ ਤਾਂ ਕਿ ਇਹ ਚੀਜ਼ ਸਾਡੇ ਲਈ ਕਿਤੇ ਨਾ ਕਿਤੇ ਨੈਗੇਟਿਵ ਹੈ ਜਿਹੜੀ ਉਹ ਜ਼ਰੂਰ ਨਾ ਬਣ ਜੇ। ਸੋ ਇਹ ਸਾਡਾ ਫਰਜ਼ ਹੈ ਜਿਹੜਾ ਇਹ ਵੀ ਬਣਦਾ ਹੈ। ਸਿੱਧੂ ਸਾਹਿਬ, ਅੱਗੇ ਗੱਲ ਪੰਜਾਬ ਦੀ ਕਰਾਂਗੇ। ਅੱਜ ਪੰਜਾਬ ਕੈਬਨਿਟ ਦੀ ਬੈਠਕ ਹੋਈ ਹੈ, ਮੁੱਖ ਮੰਤਰੀ ਸਾਹਿਬ ਖੁਦ ਸੰਬੋਧਨ ਕਰਨ ਪਹੁੰਚੇ। ਉਸ ਤੋਂ ਬਾਅਦ ਉਹਨਾਂ ਨੇ ਕਾਫੀ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਇਸ ਲੜਾਈ ਦੇ ਵਿੱਚ ਹੋਰ ਜਿਹੜੀਆਂ ਤਕਨੀਕਾਂ ਵਰਤੀਆਂ ਜਾਣਗੀਆਂ, ਉਹਨਾਂ ਬਾਰੇ ਜ਼ਰੂਰ ਦੱਸੋ।
ਪੰਜਾਬ ਜਿੱਦਾਂ ਆਪਾਂ ਪਹਿਲਾਂ ਵੀ ਦੇਖੋ ਜ਼ਿਕਰ ਕੀਤਾ ਹੈ ਕਿ ਸਭ ਤੋਂ ਵੱਧ ਜਿਹੜੀ ਮਾਰ ਪੈ ਰਹੀ ਹੈ ਜੰਮੂ ਕਸ਼ਮੀਰ ਦੀ ਗੱਲ ਕੀਤੀ ਹੈ, ਤੇ ਦੂਜਾ ਹੈਗਾ ਪੰਜਾਬ ਬਾਰਡਰ ਦੇ ਉੱਤੇ ਜਿਹੜਾ ਲੜਾਈ ਲੜ ਰਿਹਾ। ਕੈਬਨਿਟ ਦੀ ਮੀਟਿੰਗ ਹੋਈ ਹੈ, ਜਿੱਦਾਂ ਦੀ ਸਥਿਤੀ ਬਣੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਬੜੀ ਸਾਫ਼ ਕਹੀ ਹੈ।
ਜੀ
ਉਹ ਕਹਿੰਦੇ ਕਿ ਪੰਜਾਬ ਇਸ ਸੰਕਟ ਦੀ ਘੜੀ 'ਚ ਡਟ ਕੇ ਫੌਜ ਦੇ ਨਾਲ ਖੜ੍ਹਾ ਹੈ। ਪੰਜਾਬੀ ਕਹਿੰਦੇ ਆਪਣੇ ਦੇਸ਼ ਦੀ ਖਾਤਰ, ਆਪਣੇ ਤਿਰੰਗੇ ਦੀ ਖਾਤਰ ਤੇ ਆਪਣੇ ਪਾਣੀਆਂ ਦੀ ਖਾਤਰ ਪੂਰੀ ਤਰ੍ਹਾਂ ਡਟ ਕੇ ਖੜ੍ਹੇ ਹੈ, ਕਿਸੇ ਗੱਲ 'ਚ ਪਿੱਛੇ ਨਹੀਂ ਹਟਣਗੇ।
ਹੂੰ
ਸੋ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਪੰਜਾਬ ਦਾ ਬਹੁਤ ਵੱਡਾ ਜਿਹੜਾ ਹੈਗਾ ਇੱਕ ਤਰ੍ਹਾਂ ਦੀ ਢਾਰਸ ਹੈ, ਸਹਾਰਾ ਇਸ ਲੜਾਈ ਦੇ ਵਿੱਚ। ਔਰ ਪੰਜਾਬੀ ਅੱਜ ਦੀ ਗੱਲ ਨਹੀਂ, ਪਿਛਲੀਆਂ ਜੰਗਾਂ ਦੀ ਵੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬੀ ਹਮੇਸ਼ਾ ਹੀ ਜਦੋਂ ਇਹੋ ਜਿਹੀ ਬਿਪਤਾ ਪਈ ਹੈ ਤਾਂ ਡਟ ਕੇ ਨਾਲ ਖੜ੍ਹਦੀ ਰਹੀ ਹੈ, ਤੇ ਮੇਰੇ ਕੋਈ ਦੋ ਰਾਏ ਨਹੀਂ। ਅੱਜ ਹੁਣ ਮੈਂ ਸੁਣ ਰਿਹਾ ਸੀ ਬਾਰਡਰ ਦੇ ਉੱਤੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਇਸੇ ਮੁੱਦੇ ਦੇ ਉੱਤੇ ਹੀ, ਤਾਂ ਜਿਹੜੇ ਪੱਤਰਕਾਰ ਨੌਜਵਾਨਾਂ ਨੂੰ ਜਾ ਕੇ ਪੁੱਛਦੇ ਆ, ਕਾਫੀ ਕੁਝ ਲੋਕ ਜਿਹੜੇ ਹੈਗੇ ਇਹੋ ਜਿਹੀ ਸਥਿਤੀ 'ਚ ਬੱਚੇ ਆ, ਔਰਤਾਂ, ਉਹ ਪਿੱਛੇ ਸੁਰੱਖਿਅਤ ਥਾਵਾਂ 'ਤੇ ਵੀ ਚਲੇ ਗਏ ਆ, ਪਰ ਕਾਫੀ ਗਿਣਤੀ ਜਿਹੜੇ ਨੌਜਵਾਨ ਆਪਣੇ ਖੇਤਾਂ 'ਚ ਬੈਠੇ, ਆਪਣੇ ਪਿੰਡਾਂ 'ਚ ਬੈਠੇ ਆ। ਉਹਨਾਂ ਜਦੋਂ ਪੱਤਰਕਾਰ ਪੁੱਛਦੇ ਆ ਤਾਂ ਉਹ ਸਗੋਂ ਇਹ ਕਹਿੰਦੇ ਕਿ ਅਸੀਂ ਡਟ ਕੇ ਫੌਜ ਦੇ ਨਾਲ ਖੜ੍ਹੇ ਹਾਂ, ਅਸੀਂ ਵਾਪਸ ਨਹੀਂ ਜਾਵਾਂਗੇ, ਪਿੱਛੇ ਨਹੀਂ ਹਟਾਂਗੇ, ਫੌਜ ਨੂੰ ਜਿੱਦਾਂ ਦੀ ਵੀ ਜ਼ਰੂਰਤ ਪਏਗੀ ਅਸੀਂ ਹਰ ਕਦਮ 'ਤੇ ਫੌਜ ਦੇ ਨਾਲ ਹਾਂ।
ਜੀ
ਸੋ ਇਹ ਪੰਜਾਬ ਦੀ ਇੱਕ ਰੂਹ ਹੈ, ਪੰਜਾਬ ਦੀ ਇੱਕ ਆਵਾਜ਼ ਹੈ ਕਿ ਕਿਸ ਕਦਰ ਪੰਜਾਬ ਇਸ ਬਿਪਤਾ, ਜਿਸ ਸਰਕਾਰ ਦੀ ਆਪਾਂ ਗੱਲ ਕਰ ਰਹੇ ਹਾਂ, ਸਰਕਾਰ ਨੇ ਵੀ ਇਹ ਸੁਨੇਹਾ ਦਿੱਤਾ, ਕੈਬਨਿਟ ਨੇ ਹੁਣ ਇਹ ਵੀ ਫੈਸਲਾ ਲਿਆ ਕਿ ਕੈਬਨਿਟ ਦੇ ਘੱਟੋ ਘੱਟ ਦਸ ਮੰਤਰੀ ਜਿਹੜੇ ਹੈਗੇ ਆ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ, ਖਾਸ ਤੌਰ ਜਿਹੜੇ ਬਾਰਡਰ ਡਿਸਟ੍ਰਿਕਟ ਹੈ, ਉੱਥੇ ਜਾਣਗੇ। ਉੱਥੇ ਜਾ ਕੇ ਇੱਕ ਤਾਂ ਲੋਕਾਂ ਦਾ ਹਾਲ ਚਾਲ, ਉਹਨਾਂ ਨੂੰ ਹੌਸਲਾ ਦੇਣਗੇ, ਕੋਈ ਇੱਦਾਂ ਦੀ ਘਬਰਾਉਣ ਦੀ ਲੋੜ ਨਹੀਂ, ਇਹੋ ਜਿਹੀ ਸਥਿਤੀ ਨਹੀਂ ਹੈ ਕੋਈ, ਆਪਾਂ ਸਾਰੇ ਸੁਰੱਖਿਅਤ ਹਾਂ ਔਰ ਹੌਸਲੇ 'ਚ ਹਾਂ।
ਹੂੰ
ਨਾਲ ਦੀ ਨਾਲ ਜਿਹੜੇ ਕੁਝ ਇਹ ਗੱਲਾਂ ਵੀ ਆ ਰਹੀਆਂ ਕਿ ਲੜਾਈ ਦੇ ਚੱਲਦਿਆਂ ਕੁਝ ਮੁਨਾਫਾਖੋਰ ਬਲੈਕ ਮਾਰਕੀਟੀਏ ਵਸਤਾਂ ਦੇ, ਜ਼ਰੂਰੀ ਵਸਤਾਂ ਦੇ ਭਾਅ ਵਧਾ ਰਹੇ ਹੈ, ਕਿੱਲਤ ਆ ਰਹੀ ਹੈ, ਤੇ ਮੰਤਰੀ ਜਾ ਕੇ ਇਹ ਵੀ ਦੇਖਣਗੇ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਤਾਂ ਨਹੀਂ ਜਿਹੜਾ ਇਸ ਲੜਾਈ ਦਾ, ਇਸ ਮਾਹੌਲ ਦਾ ਫਾਇਦਾ ਉਠਾ ਰਿਹਾ ਹੋਵੇ, ਤੇ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਏਗੀ।
ਬਿਲਕੁਲ ਜੀ। ਹੂੰ
ਸੋ ਜਿਹੜੇ ਕਿ ਮੰਤਰੀ ਵੀ ਪੰਜਾਬ 'ਚ ਵੱਖ-ਵੱਖ ਜ਼ਿਲ੍ਹਿਆਂ 'ਚ ਦੌਰਾ ਕਰ ਰਹੇ, ਸਥਿਤੀ ਦਾ ਜਾਇਜ਼ਾ ਲੈ ਰਿਹਾ ਔਰ ਕਿਸੇ ਚੀਜ਼ ਦੀ ਘਾਟ ਹੋਏਗੀ ਉਹਦੀ ਪੂਰਤੀ ਦੇ ਲਈ।
ਜੀ ਜੀ ਜੀ
ਇੱਕ ਗੱਲ ਹੋਰ ਮੈਂ ਇਹ ਕਹਿਣੀ ਚਾਹਾਂਗਾ, ਪੰਜਾਬ ਨੇ ਉਚੇਚੇ ਤੌਰ ਤੇ ਪੰਜਾਬ ਦੇ ਜਿਹੜੇ ਹੈਲਥ ਮਿਨਿਸਟਰ ਡਾਕਟਰ ਬਲਬੀਰ, ਉਹਨਾਂ ਨੇ ਸਿਹਤ ਸੇਵਾਵਾਂ ਨੂੰ ਇਸ ਕਦਰ ਜਿਹੜਾ ਸਾਰੇ ਡਾਕਟਰਾਂ ਦੀਆਂ ਛੁੱਟੀਆਂ ਤਾਂ ਰੱਦ ਕੀਤੀਆਂ ਹੀ ਕੀਤੀਆਂ, ਪਰ ਨਾਲ ਹੀ ਉਹਨਾਂ ਨੇ ਹਸਪਤਾਲਾਂ ਦੇ ਅੰਦਰ ਉਚੇਚੇ ਤੌਰ ਤੇ ਜਿਹੜਾ ਐਮਰਜੈਂਸੀ ਹਾਲਾਤਾਂ ਨਾਲ ਨਜਿੱਠਣ ਦੇ ਲਈ ਪ੍ਰਬੰਧ ਕੀਤੇ, ਤਾਂ ਕਿ ਰੱਬ ਨਾ ਕਰੇ ਕੋਈ ਇਹੋ ਜਿਹੀ ਜ਼ਰੂਰਤ ਪਵੇ ਤਾਂ ਸਾਡੇ ਹਸਪਤਾਲ ਜਿਹੜੇ ਉਸ ਮੌਕੇ ਤੇ ਪੀੜਤ ਹੈ, ਜਿਹੜੇ ਜ਼ਖਮੀ ਹੈ ਜਾਂ ਲੋੜਵੰਦ ਹੈ, ਉਹਨਾਂ ਦੀ ਮਦਦ ਕਰ ਸਕਦੇ ਆ।
ਹੂੰ ਜੀ
ਜੀ
ਜੀ ਬਿਲਕੁਲ। ਸੋ ਦਰਸ਼ਕਾਂ ਲਈ ਅਹਿਮ ਜਾਣਕਾਰੀ ਦੱਸ ਦਈਏ ਕਿ ਜੋ ਪੈਟਰੋਲ ਪੰਪ ਦੀਆਂ ਕੰਪਨੀਆਂ ਨੇ, ਉਹਨਾਂ ਨੇ ਇਹ ਬਿਲਕੁਲ ਸਾਫ਼ ਕਰ ਦਿੱਤਾ ਹੈ ਕਿ ਸਾਡੇ ਕੋਲ ਕਿਸੇ ਤਰੀਕੇ ਦੀ ਕੋਈ ਵੀ ਸ਼ਾਰਟੇਜ ਨਹੀਂ ਹੈ, ਇਸ ਲਈ ਪੈਨਿਕ ਨਾ ਹੋਇਆ ਜਾਵੇ, ਸਾਡੇ ਕੋਲ ਬਹੁਤ ਤੇਲ ਦੇ ਭੰਡਾਰ ਨੇ। ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਦੱਸ ਦਈਏ ਕਿ ਚੰਡੀਗੜ੍ਹ ਏਅਰ ਫੋਰਸ ਸਟੇਸ਼ਨ ਤੇ ਹਮਲੇ ਦੀ ਚੇਤਾਵਨੀ ਹੈ, ਪਠਾਨਕੋਟ ਏਅਰ ਬੇਸ ਤੇ ਪਾਕ ਜਿਹੜਾ ਡਰੋਨ ਹੈ ਉਹ ਅਸਫਲ ਰਿਹਾ ਹੈ, ਬਠਿੰਡਾ ਦੇ ਵਿੱਚ ਪਾਕਿਸਤਾਨੀ ਡਰੋਨ ਹਾਦਸਾਗ੍ਰਸਤ ਰਿਹਾ ਹੈ ਤੇ ਨਾਲ ਨਾਲ ਇਹ ਵੀ ਕਿਹਾ ਗਿਆ ਕਿ ਜੇਕਰ ਬਲੈਕ ਆਊਟ ਆ ਤਾਂ ਉਸ ਦਾ ਸਾਥ ਦਿੱਤਾ ਜਾਵੇ, ਆਪਣੀਆਂ ਲਾਈਟਾਂ ਵਗੈਰਾ ਬੁਝਾਈਆਂ ਜਾਣ ਤੇ ਦੇਰ ਸ਼ਾਮ ਯਾਨੀ ਕਿ ਸੱਤ ਅੱਠ ਵਜੇ ਦੇ ਤਕਰੀਬਨ ਮਾਰਕੀਟ ਬੰਦ ਕਰ ਦਿੱਤੀ ਜਾਵੇ। ਸੋ ਅੱਗੇ ਵਧਦੇ ਹਾਂ, ਅਹਿਮ ਵਿਸ਼ਾ ਹੈ Dallewal ਸਾਹਿਬ ਹੁਣੀ। ਸਿੱਧੂ ਸਾਹਿਬ, Dallewal ਸਾਹਿਬ ਉਹਨਾਂ ਨੇ ਇੱਕ ਅਹਿਮ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਕਿ ਜਿੰਨਾ ਚਿਰ ਇਹ ਸਿਚੁਏਸ਼ਨ ਬਣੀ ਹੋਈ ਹੈ ਅਸੀਂ ਸਰਕਾਰ ਦੇ ਨਾਲ ਆ, ਅਸੀਂ ਕਿਸੇ ਵੀ ਤਰੀਕੇ ਦਾ ਤਣਾਅ ਜਿਹੜਾ ਉਹ ਨਹੀਂ ਚਾਹੁੰਦੇ, ਇਸ ਲਈ ਅਸੀਂ ਸਮਰਥਨ ਕਰਦੇ ਹਾਂ। ਕਿਵੇਂ ਦੇਖਦੇ ਹੋ ਉਹਨਾਂ ਵੱਲੋਂ ਦਿੱਤੇ ਇਸ ਬਿਆਨ ਨੂੰ?
ਬਿਲਕੁਲ, ਆਪਾਂ Dallewal ਦਾ ਜੋ ਸੁਨੇਹਾ ਉਹਦੇ ਤੇ ਗੱਲ ਕਰਾਂਗੇ, ਪਰ ਜੋ ਤੁਸੀਂ ਪਹਿਲਾਂ ਜਿਸ ਮੁੱਦੇ ਦਾ ਕਮੈਂਟਸ ਕਰ ਰਹੇ ਸੀਗੇ ਉਹਦੇ ਤੇ ਮੈਂ ਜ਼ਰੂਰ ਦਰਸ਼ਕਾਂ ਨਾਲ ਗੱਲ ਸਾਂਝੀ ਕਰਨਾ ਚਾਹਾਂਗਾ।
ਜੀ
ਦੇਖੋ, ਸਾਡਾ ਚੈਨਲ ਵੀ ਹਮੇਸ਼ਾ ਹੀ ਚਾਹੁੰਦਾ ਹੈ ਕਿ ਸਾਡੇ ਜਿਹੜੇ ਸੁਣਨ ਵਾਲੇ ਹੈ, ਦਰਸ਼ਕ ਹੈ, ਉਹ ਸੁਰੱਖਿਅਤ ਰਹਿਣ, ਸੇਫ ਰਹਿਣ, ਤੇ ਇਹਦੇ ਲਈ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਉਹਨਾਂ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ।
ਬਿਲਕੁਲ।
ਅਸੀਂ ਦੇਖ ਰਹੇ ਹਾਂ ਕਿ ਜਦੋਂ ਬਲੈਕਆਊਟ ਦੀ ਗੱਲ ਕੀਤੀ ਜਾਂਦੀ ਹੈ, ਇਹਦੇ ਬਾਵਜੂਦ ਵੀ ਕੁਝ ਲੋਕ ਇਹੋ ਜਿਹੀ ਅਣਗਹਿਲੀ ਜਾਣੇ ਜਾਣ ਜਾਣੇ 'ਚ ਕਰਦੇ ਹੈ ਕਿ ਆਪਣੇ ਘਰਾਂ ਦੀਆਂ ਲਾਈਟਾਂ ਔਨ ਰੱਖਦੇ ਹੈ, ਈਵਨ ਕਿ ਬਾਹਰਲੀਆਂ ਲਾਈਟਾਂ ਵੀ ਔਨ ਰੱਖਦੇ ਹੈ। ਸੋ ਬਲੈਕਆਊਟ ਦੀ ਪਾਲਣਾ ਕਰਨੀ ਚਾਹੀਦੀ ਹੈ। ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਨਾਜ਼ੁਕ ਜ਼ਿਲ੍ਹੇ ਆ ਜਾਂ ਨਾਜ਼ੁਕ ਥਾਵਾਂ, ਜਿਵੇਂ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੇ ਗੱਲ ਕੀਤੀ ਹੈ, ਇਸ ਤਰ੍ਹਾਂ ਮੋਹਾਲੀ ਦੀ ਗੱਲ ਕੀਤੀ ਹੈ, ਬਠਿੰਡਾ ਜਾਂ ਹੋਰ ਕੋਈ ਸ਼ਹਿਰਾਂ ਬਾਰਡਰ ਵਾਲੇ ਡਿਸਟ੍ਰਿਕਟ ਹੈ, ਉਹਨਾਂ ਦਾ ਜ਼ਿਕਰ ਕੀਤਾ ਕਿ ਬੇਲੋੜਾ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ, ਨਾ ਹੀ ਘਰਾਂ ਤੋਂ ਬਾਹਰ ਨਿਕਲ ਕੇ ਬੈਠਿਆ ਜਾਵੇ। ਇਹੋ ਜਿਹੀ ਸਥਿਤੀ ਦੀ ਪਾਲਣਾ ਕਰਨ ਦੀ ਜ਼ਰੂਰਤ ਹੈ। ਖਾਸ ਤੌਰ ਤੇ ਆਪਣੇ ਘਰਾਂ ਦੀ ਜਿਹੜੀ ਸ਼ੀਸ਼ੇ ਵਾਲੀਆਂ ਖਿੜਕੀਆਂ ਉਹਨਾਂ ਨੇੜੇ ਬੈਠਣ ਦੀ ਲੋੜ ਨਹੀਂ ਹੈ, ਕਿਉਂਕਿ ਜੇ ਕੋਈ ਇਹੋ ਜਿਹੀ ਮੰਦਭਾਗੀ ਗੱਲ ਵਾਪਰਦੀ ਹੈ ਤਾਂ ਅੱਗੇ ਹੋਰ ਨੁਕਸਾਨ ਹੋ ਸਕਦਾ। ਸੋ ਕਿਸ ਤਰ੍ਹਾਂ ਦੀ ਵੀ ਜਿਹੜੀ ਹੈਗੀ ਹੈ ਪ੍ਰਸ਼ਾਸਨ ਵੱਲੋਂ ਆਉਂਦੀ ਹੈ, ਜਿਹੜੀ ਕੋਈ ਹਦਾਇਤ ਆਉਂਦੀ ਹੈ, ਉਹਦੀ ਪਾਲਣਾ ਕਰਨੀ ਜ਼ਰੂਰੀ ਹੈ, ਕਿਉਂਕਿ ਸਾਰਾ ਮੁਲਕ ਜਿਹੜਾ ਹੈਗਾ ਇਕੱਠਾ ਹੋ ਕੇ ਇਸ ਜਿਹੜੀ ਸਾਡੇ ਗਲ ਲੜਾਈ ਪਈ ਆ, ਉਹ ਲੜਾਈ ਲੜ ਰਿਹਾ, ਤਾਂ ਹੀ ਲੜ ਸਕਦੇ ਹਾਂ ਜੇ ਆਪਾਂ ਸੁਚੇਤ ਹੋਵਾਂਗੇ। ਰਹੀ ਗੱਲ Dallewal ਸਾਹਿਬ ਦੀ, ਬਿਲਕੁਲ ਜਿਹੜਾ ਹੈਗਾ ਜਗਜੀਤ ਸਿੰਘ Dallewal ਜਿਹੜੇ ਕਿਸਾਨ ਆਗੂ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਨੇ ਅੰਦੋਲਨ ਲੜਾਈ ਲੜ ਰਹੇ ਕਿਸਾਨੀ ਮੁੱਦਿਆਂ ਨੂੰ ਲੈ ਕੇ, ਪਰ ਹੁਣ ਉਹਨਾਂ ਨੇ ਅਹਿਮ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਦੇਸ਼ ਇਸ ਵੇਲੇ ਸੰਕਟ ਚੋਂ ਦੀ ਲੰਘ ਰਿਹਾ, ਸੰਕਟ ਚੋਂ ਲੰਘਦਿਆਂ ਉਹ ਕਹਿੰਦੇ ਅਗਲੇ ਪੰਦਰਾਂ ਦਿਨ ਲਈ ਅਸੀਂ ਪੂਰੀ ਤਰ੍ਹਾਂ ਸਰਕਾਰ ਦੇ ਇਸ ਮੁੱਦੇ ਤੇ ਨਾਲ ਖੜ੍ਹੇ ਹਾਂ, ਅਸੀਂ ਕਿਸੇ ਕਿਸਮ ਦਾ ਅੰਦੋਲਨ, ਕਿਸੇ ਕਿਸਮ ਦਾ ਪ੍ਰੋਟੈਸਟ ਨਹੀਂ ਕਰਾਂਗੇ, ਕਿਉਂਕਿ ਇਸ ਵੇਲੇ ਦੇਸ਼ ਨੂੰ ਜਿਹੜਾ ਹੈਗਾ ਹਮਾਇਤ ਦੀ ਲੋੜ ਹੈ। ਪੰਦਰਾਂ ਦਿਨਾਂ ਤੋਂ ਬਾਅਦ ਕਹਿੰਦੇ ਜੇ ਹਾਲਾਤ ਚੰਗੇ ਹੋਣਗੇ ਫਿਰ ਕਿਸਾਨੀ ਮੁੱਦਿਆਂ ਦੀ ਗੱਲ ਕਰਾਂਗੇ। ਮੈਂ ਸਮਝਦਾ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਨੇ ਬੜਾ ਸੂਝ-ਬੂਝ ਵਾਲਾ ਇੱਕ ਫੈਸਲਾ ਲਿਆ। ਵੈਸੇ ਤਾਂ ਸਮੁੱਚਾ ਸਾਰੇ ਦੇਸ਼ ਦਾ ਹੀ ਫੈਸਲਾ ਹੈ, Dallewal ਸਾਹਿਬ ਵੀ ਉਹਦਾ ਇੱਕ ਹਿੱਸਾ ਹੈ, ਪਰ ਇੱਕ ਕਿਸਾਨ ਨੇਤਾ ਹੋਣ ਦੇ ਨਾਤੇ ਉਹਨਾਂ ਜਿਹੜਾ ਸੁਨੇਹਾ ਦਿੱਤਾ ਹੈ, ਇਹ ਆਪਣੇ ਆਪ 'ਚ ਇੱਕ ਚੰਗਾ ਸੁਨੇਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਕੋਈ ਇੱਦਾਂ ਦਾ ਕਿਸਾਨੀ ਅੰਦੋਲਨ ਨਹੀਂ ਹੋਏਗਾ, ਕਿਉਂਕਿ ਸਾਡੇ ਸਾਹਮਣੇ ਇੱਕੋ ਹੀ ਮੁੱਦਾ ਹੈ ਕਿ Pakistan ਨੂੰ ਕਿਵੇਂ ਉਹਦੀਆਂ ਚਾਲਾਂ, ਨਾਪਾਕ ਇਰਾਦਿਆਂ ਨੂੰ ਕਿਵੇਂ ਅਸਫਲ ਬਣਾਉਣਾ ਹੈ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਜਾਣਕਾਰੀ, ਵਿਚਾਰ ਚਰਚਾ ਸਾਂਝੀ ਕੀਤੀ।
ਮਿਹਰਬਾਨੀ।
ਜੀ। ਸੋ ਤੁਹਾਨੂੰ ਜਾਂਦੇ ਜਾਂਦੇ ਇਹ ਵੀ ਦੱਸ ਦਈਏ ਕਿ ਕੁਝ ਥਾਵਾਂ ਦੇ ਉੱਪਰ ਜਿਸ ਤਰ੍ਹਾਂ ਦਾ ਮੌਸਮ ਬਣਿਆ ਹੋਇਆ ਹੈ, ਮੀਂਹ ਦੇ ਕਾਰਨ ਇਹਨਾਂ ਥਾਵਾਂ ਦੇ ਉੱਪਰ ਸਿਚੁਏਸ਼ਨ ਦੇ ਵਿੱਚ ਬਹੁਤ ਗੜਬੜੀ ਹੋ ਰਹੀ ਹੈ, ਕਿਉਂਕਿ ਇੱਕ ਪਾਸੇ ਜਿੱਥੇ ਭਾਰਤੀ ਫੌਜ ਲਗਾਤਾਰ ਮੁਕਾਬਲਾ ਕਰ ਰਹੀ ਹੈ ਤਾਂ ਉੱਥੇ ਹੀ ਕਈ ਥਾਵਾਂ ਤੇ ਜਿਹੜਾ ਮੀਂਹ ਹੈ ਉਸਨੇ ਬਿਪਤਾ ਕਿਤੇ ਨਾ ਕਿਤੇ, ਪਹਿਲਾਂ ਜਿੱਥੇ ਕਿਸਾਨਾਂ ਦੀ ਵਧਾਈ ਸੀ ਤਾਂ ਉੱਥੇ ਹੀ ਭਾਰਤੀ ਫੌਜ ਦੀ ਬਿਪਤਾ ਵੀ ਵਧੀ ਹੋਈ ਹੈ, ਕਿਉਂਕਿ ਮੀਂਹ ਦੇ ਦੌਰਾਨ ਗਤੀਵਿਧੀਆਂ ਨੇ ਜਿਹੜੀਆਂ ਉਹ ਬਹੁਤ ਇਫੈਕਟ ਹੁੰਦੀਆਂ ਨੇ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।